ਕੀ ਹੋ ਗਿਆ ਤੈਨੂੰ?
ਕੁਛ ਨਹੀਂ ਯਾਰ।
ਦੂਜੇ ਤੀਜੇ ਦਿਨ ਤੂੰ ਇਸ ਕੰਡੀਸ਼ਨ 'ਚ ਹੁੰਦੀ ਐ।
ਯਾਰ, ਯਕੀਨ ਵਿਸ਼ਵਾਸ ਨਾਮ ਦੀ ਕੋਈ ਚੀਜ਼ ਹੁੰਦੀ ਆ। ਇੰਨਾ ਵੀ ਨਹੀਂ ਕਿਸੇ ਨੂੰ ਟੌਰਚਰ ਕਰਨਾ ਚਾਹੀਦਾ। ਮੈਂ ਮਰ ਜਾਣਾ ਹੁਣ, ਬਸ ਬਹੁਤ ਹੋ ਗਿਆ।
ਕਿਉਂ ਮਰ ਜਾਣਾ? ਪਰ ਕੀ ਸਾਡੀ ਜ਼ਿੰਦਗੀ 'ਚ ਜਿਉਣ ਮਰਨ ਦੀ ਵਜ੍ਹਾ ਇੱਕੋ ਇਨਸਾਨ ਹੁੰਦਾ ਹੈ? ਕਦੇ ਸੋਚਿਆ ਆਪਣੇ ਮਾਂ-ਬਾਪ ਬਾਰੇ, ਭੈਣਾਂ ਭਾਈਆਂ ਬਾਰੇ, ਆਪਣੇ ਦੋਸਤਾਂ ਬਾਰੇ, ਜਿਹੜੇ ਸਾਨੂੰ ਖੁਸ਼ ਦੇਖ ਕੇ ਖੁਸ਼ ਹੁੰਦੇ ਨੇ ਤੇ ਦੁੱਖ 'ਚ ਸਾਡੇ ਨਾਲ ਖੜਦੇ ਨੇ? ਪਰ ਅੱਜ ਕੱਲ੍ਹ ਸਾਨੂੰ ਪਤਾ ਨਹੀਂ ਕੀ ਹੋ ਗਿਆ, ਬਸ ਅਸੀਂ ਇੱਕ ਇਨਸਾਨ ਨੂੰ ਸਭ ਕੁਝ ਮੰਨਦੇ ਹਾਂ। ਆਪਣੇ ਮਾਂ-ਬਾਪ ਬਾਰੇ ਸੋਚੋ, ਜਿਨ੍ਹਾਂ ਨੇ ਤੁਹਾਨੂੰ ਬਹੁਤ ਔਖਾਂ ਸੌਖਾਂ ਨਾਲ ਪਾਲ ਕੇ ਬਰਾਬਰ ਦੇ ਕਰਿਆ ਸੁੱਖ ਦੇ ਲਈ।
ਤੂੰ ਸਹੀ ਕਹਿ ਰਹੀ ਹੈ ਸਿਮਰਨ।